ਹਾਜ਼ਰ ਜੀ ਆਪਣੇ ਆਪੋ ਆਪਣੇ ਕੰਮਾਂ ਤੇ।
ਹਾਂਜੀ, ਅਸੀਂ ਆ ਗਏ, ਝਾੜੂ ਲਾ ਰਹੇ ਹਾਂ ਜੀ।
ਸਫਾਈ ਕਰਕੇ ਅਸੀਂ ਫਿਰ ਖਾਣਾ ਖਾਂਦੇ ਹੁੰਦੇ ਹਾਂ।
ਹੂੰ, ਖਾਣਾ ਫੇਰ ਕਹਿੰਦੇ। ਮੀਂਹ ਬਹੁਤ ਪਿਆ ਹਨਾ ਕੱਲ ਦਾ।
ਹਾਂ, ਬਹੁਤ।
ਭਾਈ ਕਿੱਥੇ ਕਿੱਥੇ ਮੀਂਹ ਪਿਆ ਤੁਸੀਂ ਦੱਸੋ ਸਾਨੂੰ ਵੀ ਸਾਰੇ ਜਾਣੇ। ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਪਿਆ।
ਹਾਂਜੀ, ਸਾਡੇ ਤਾਂ ਬਹੁਤ ਜ਼ਿਆਦੇ ਆ, ਲੈਂਟਰ ਵੀ ਚੋਣ ਲੱਗ ਪਏ, ਮੀਂਹ ਬਹੁਤ ਪੈ ਰਿਹਾ ਹੈ।
ਉਹ ਵਿੱਚ ਹੋਈ ਜਾਂਦਾ ਆਂਟੀ ਕਾ ਦੇਖੀ ਉਹ
ਹਾਂਜੀ। ਹਾਂ,
ਸੱਚੀ ਲੈਂਟਰ ਚ ਹੁੰਦਾ ਪਿਆ।
ਆਹਾ, ਚੌਂਕੇ ਡਿੱਗਦੀ ਆ ਆਏ।
ਸਹੀ ਗੱਲ ਆਈ ਆ ਹਨਾ, ਮੀਂਹ ਵਿਚਾਰੇ ਗਰੀਬਾਂ ਦਾ, ਜਿਹੜੇ ਝੁੱਗੀਆਂ ਵਾਲੇ ਉਹ ਕੀ ਕਰਨ ਹਨਾ, ਉਹ ਤਾਂ ਵਿਚਾਰਿਆਂ ਦਾ ਰੱਬ ਸੋਚਦਾ ਹੀ।
ਵੀ ਇੰਨਾ ਮੀਂਹ ਹੈ, ਜਿਹੜੇ ਝੁੱਗੀਆਂ ਵਾਲੇ ਆ, ਜਿਨ੍ਹਾਂ ਦੇ ਕੱਚੇ ਆ।
ਝੋਨਾ ਵੇਖ ਵਿਚਾਰਿਆਂ ਦਾ ਕਿਵੇਂ ਸਾਰਾ ਡੁੱਬੀ ਜਾਂਦਾ ਹੈਗਾ। ਐਵੇਂ ਨੀ ਰੱਬ ਨੂੰ ਇੱਕ ਦਿਨ ਹੋਇਆ, ਦੋ ਦਿਨ ਹੋ ਗਿਆ, ਇਹ ਮੀਂਹ ਛਿੱਟੀ ਜਾਂਦਾ ਮੀਂਹ। ਹੋਰ ਕੋਈ ਵਿਚਾਰ?
ਹੁਣ ਦੱਸੋ ਜੀ, ਨਾ ਤਾਂ ਫੋਨ ਹੀ ਲੱਗਦੇ ਆ, ਸਲਾਬ ਚੜ੍ਹਦੀ ਆ, ਨੈੱਟ ਵੀ ਬੰਦ ਹੋ ਜਾਂਦੇ ਆ, ਕੀ ਕਰੀਏ?
ਸਹੀ ਗੱਲ, ਸਹੀ ਗੱਲ ਆ, ਨੈਟ ਬੰਦ ਹੋਏ ਪਏ ਆ, ਸਲਾਬ ਸਲਾਬ ਤਾਂ ਕਮਰੇ ਕੁਮਰਿਆਂ 'ਚ ਚੜੀ ਜਾਂਦੀ ਆ।
ਬਹੁਤ ਬਹੁਤ ਹਾਂਜੀ, ਕੋਈ ਨਾ।
ਪਲੀਜ਼ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ, YouTube channel ਨੂੰ ਸਬਸਕ੍ਰਾਈਬ ਕਰਿਆ ਕਰੋ, ਫੋਲੋ ਵੀ ਕਰਿਆ ਕਰੋ, ਤਾਂ ਕਿ ਤੁਹਾਨੂੰ ਅਸੀਂ ਹੋਰ ਵਧੀਆ ਵੀਡੀਓ ਬਣਾ ਕੇ ਦੇ। ਪਰ ਹੁੰਦੇ ਤਾਂ ਦੇਸੀ ਬਲੌਗ ਹੀ ਬਲੌਗ ਹੀ ਬਣਾਉਣੇ ਚਾਹੀਦੇ ਦੇਸੀ, ਹਨਾ।
ਹਾਂਜੀ ਹਾਂਜੀ ਹਾਂਜੀ, ਵੀ ਘਰ ਬਾਰੇ
ਖੁਰਕ ਪਤਾ ਨਹੀਂ ਕਦੋਂ ਲੜੀਆਂ ਦੀ ਸਿਰ 'ਚ ਅੱਜ ਮੇਰੇ।
ਵੀ ਇਹ ਪਤਾ ਨਹੀਂ ਵੀ ਸਾਡੇ ਮੀਂਹ ਦੇ ਨਾਲ ਜੂੰ ਵੀ ਪੈ ਸਕਦੀ ਹੈ।
ਨਹੀਂ ਨਹੀਂ, ਉਹ ਤਾਂ ਤਿਲਕ ਕੇ ਡਿੱਗ ਪੈਣਗੀਆਂ, ਵਾਲ ਹੀ ਦੂਜੇ ਆ, ਜੂਆਂ ਨਹੀਂ ਪੈਂਦੀਆਂ ਮੇਰੇ। ਪੈ ਵੀ ਗਈਆਂ, ਚੱਲ ਕੋਈ ਚੱਕਰ ਨਹੀਂ,
ਮੀਂਹ 'ਚ ਕੰਮ ਕਰਦੇ ਆ, ਪਰ ਖਾਣਾ ਵੀ,
ਕੰਮ ਵੀ ਕਰਨਾ ਹੀ ਆ, ਖਾਣਾ ਵੀ ਬਣਾਉਣਾ।
ਮੀਂਹ 'ਚ ਖਾਣਾ ਵੀ ਬਣਾਉਣਾ, ਸਫਾਈ ਵੀ ਕਰਨੀ, ਕੱਪੜੇ ਵੀ ਧੋਣੇ ਆ।
ਹਾਂ,
ਪਰ ਬੁੜੀਆਂ ਦੇ ਕੰਮ ਤਾਂ ਤੁਹਾਨੂੰ ਪਤਾ ਵੀ ਨਿਬੜਦੇ ਨਹੀਂ, ਬੰਦਿਆਂ ਨੇ ਤਾਂ ਮੰਗ ਲੈਣਾ ਆ ਕੇ ਖਾਣ ਨੂੰ, ਠੀਕ ਹੈ, ਬੰਦਿਆਂ ਨੇ ਖਾਣਾ ਵੀ ਮੰਗ ਲੈਣਾ, ਕੱਪੜੇ ਸਾਫ਼ ਸੁਥਰੇ ਮੰਗ ਲੈਣੇ।
ਰੂਟੀਨ ਹੀ ਆਪਣੀ ਤਾਂ ਇਹੀ ਆ। ਸਹੀ ਗੱਲ ਆ। ਹਾਂ, ਤੁਹਾਨੂੰ ਇੱਕ ਗੱਲ ਦੱਸੀਏ, ਸਾਡੇ ਦੋਨਾਂ ਦਾ ਹੈਗਾ ਨੈਟ ਰੀਚਾਰਜ ਖਤਮ, ਇਹਨਾਂ ਨਾਲ ਅਸੀਂ ਵਾਈਫਾਈ ਨਾਲ ਕਨੈਕਟ ਕੀਤਾ ਦੋਨਾਂ ਨੇ। ਆਈ ਕਾ ਫਿਰ ਬਾਤ ਪਾਸਵਰਡ ਕਰ ਹੈ, ਮੈਂ ਇੱਕ ਵਜੇ ਦੀ ਕੰਮ ਹੋ ਜਾਣਾ।
ਵੇਖੀ ਵੀ ਹੁੰਦਾ ਗਾ।
ਫੇਰ ਨਾ ਆਂਟੀ ਹੌਲੀ ਹੌਲੀ, ਕਿਉਂਕਿ ਇਹ ਕੁੜੀਆਂ ਕੜੀਆਂ ਦੇ ਫੋਨ ਲਾਉਂਦੀਆਂ ਇਹਦੀਆਂ ਨੇ। ਜਿੱਥੇ ਵੀ ਭੈਣ ਤੁਸੀਂ ਹੈਗੀਆਂ, ਤੁਸੀਂ ਸਾਨੂੰ ਸਪੋਰਟ ਕਰੋ, ਆਂਟੀ ਦੀਆਂ ਕੁੜੀਆਂ, ਹਨਾ ਆਂਟੀ? ਆਈਡੀ ਤੇ ਹੀ ਆਪਾਂ ਨੂੰ ਫੋਲੋ ਕਰਨਗੀਆਂ ਉਹ, ਫੋਲੋ ਕਰਿਓ। ਤੇ ਭਾਈ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਸਾਡੇ ਤਾਂ ਬਹੁਤ ਹੀ ਜ਼ਿਆਦਾ ਪੈ ਰਿਹਾ, ਤਿੰਨ ਦਿਨ ਹੋ ਗਏ ਲਗਾਤਾਰ। ਰੱਬ ਦੀ ਜਮਾਂ ਹੀ ਸ਼ਰਮ ਲਾ ਕੇ ਰੱਖੀ ਪਈ ਆ, ਕਿਤੇ ਗੂੰ ਹੀ ਨਹੀਂ ਪਾਉਂਦਾ, ਕਿਤੇ ਗੂੰ ਹੀ ਸਿੱਟੀ ਜਾਂਦਾ ਹੈਗਾ। ਓਕੇ ਜੀ, thank you, bye bye bye.
ਹੁਣ ਅਸੀਂ ਆਪਦੀ ਦੀਦੀ ਨੂੰ ਬਾਹਰਲੀ ਕੈਨੇਡਾ ਵਾਲੀ ਨੂੰ ਫੋਨ ਲਾ ਰਹੇ।
ਹਾਂ, ਲਾ ਲਓ ਲਾ ਲਓ ਹੁਣ ਆਪਣੀ।